ਦਲ ਆ ਗਈ ਬਾਈ, ਬੀਮਾ ਫਤਿਹ ਸਟੱਡ ਫਾਰਮ ਜਲਵਾਣਾ।
ਹੁਣ ਨਾ ਬੋਲਿਓ ਬਾਈ, ਹੁਣ ਸਾਰੇ ਬੋਲਤੇ।
ਅਪ ਲਓ ਬਾਈ ਜੀ, ਅਰਜਨ ਬੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਮੋਦਨ ਕੋਕਿਆ ਦਾ ਜੀ ਨੇ ਕੁੱਟਦੀ ਪੰਡੋਰੀ ਸਾਰੀ। ਸਮਾਂ ਲੱਗ ਗਿਆ 20 ਸੈਕਿੰਡ 81 ਪੁਆਇੰਟ ਬੰਦਿਆ। ਮਾਰਿਓ ਬਾਈ ਜੀ ਦੋਨਾਂ ਤੇ ਇੱਕੋ ਜਿੰਨਾ ਵਾ। ਇਹ ਬਾਈ ਜੀ ਭੱਜ ਗਿਆ ਜਿਹੜਾ ਅੰਦਰਲੇ ਪਾਸੇ ਅੰਗਰੇਜ਼ ਟੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ। ਇਹ ਜਿਹੜਾ ਪਾਲਾ ਕਲਾਲ, ਹੀਪੂ ਕਲਾਲ। ਤੇ ਪਰਲੇ ਪਾਸੇ ਇਹ ਭੱਜ ਗਿਆ ਬਾਈ ਜੀ ਹਰਮਿੰਦਰ ਸਮਾਣਾ, ਮੁੰਡਾ ਇਟਲੀ ਚ ਆ, ਇਟਲੀ ਦੇ ਸ਼ਹਿਰ ਦੇ ਵਿੱਚ ਵਸਦਾ ਵਾ, ਜਿੱਥੇ ਆਪਣਾ ਡੈਰੀ ਫਾਰਮ ਆ, ਵੱਡਾ ਕਾਰੋਬਾਰ ਆ। ਇਹ ਹਰਮਿੰਦਰ ਸਮਾਣਾ, ਤਾਰਾ ਸਿੰਘ ਜੀ ਦੌਧਰ, ਗੋਲਡੀ ਲਤਾਲਾ, ਜੀਤੂ ਢੈਪੀ, ਇਹ ਢੈਪੀ ਵਾਲਾ ਜੀਤੂ ਚੈਨੀ ਮੋਹਾਲੀ, ਪਿਰਥੀ ਘਣਕਸਾ ਡੀਸੀ।